ਕਰੀਬ ਸਾਲ ਪਹਿਲਾਂ ਮੋਹਾਲੀ ਦੇ ਪਿੰਡ ਬਾਕਰਪੁਰ ਵਿੱਚ ਪੰਜਾਬ ਦੇ ਵੱਡੇ ਅਧਿਕਾਰੀਆਂ ਨੇ ਮਿਲੀ ਭੁਗਤ ਦੇ ਨਾਲ ਅਮਰੂਦ ਘੁਟਾਲਾ ਕੀਤਾ ਸੀ। ਕਰੋੜਾਂ ਰੁਪਏ ਦਾ ਘੁਟਾਲਾ ਸੀ। ਹਾਲਾਂਕਿ ਜਿਨ੍ਹਾਂ ਦੇ ਪੀੜਤ ਕਿਸਾਨ ਸੀ ਜਾਂ ਜਿਨ੍ਹਾਂ 'ਚ ਵਿਧਵਾਵਾਂ ਔਰਤਾਂ ਵੀ ਸੀ ਜਾਂ ਬਜ਼ੁਰਗ, ਉਹਨਾਂ ਨੂੰ ਤੇ ਪੰਜਾਬ vigilance bureau ਨੇ ਗ੍ਰਿਫਤਾਰ ਕਰ ਲਿਆ ਸੀ, ਲੇਕਿਨ ਵੱਡੇ ਅਫਸਰਾਂ ਤੇ ਮੇਹਰ ਭਰਿਆ ਹੱਥ ਰੱਖਿਆ ਸੀ। ਤੇ ਹੁਣ ਸਰਕਾਰ ਨੇ ਛੋਟੇ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦਾ ਮਨ ਬਣਾ ਲਿਆ, ਲੇਕਿਨ ਫਿਰ ਵੀ ਜਿਹੜੇ IAS officer ਜਾਂ PCS ਆਫੀਸਰ ਨੇ, ਉਹਨਾਂ ਦੇ ਖਿਲਾਫ ਅਗਲੀ ਕਾਰਵਾਈ ਕਰਨ ਵਾਸਤੇ ਸਰਕਾਰ ਨੇ punjab vigilance bureau ਨੂੰ ਮਨਜ਼ੂਰੀ ਨਹੀਂ ਦਿੱਤੀ। ਮਤਲਬ ਛੋਟੇ ਲੋਕ, ਛੋਟੇ ਅਫਸਰ, ਉਹਨਾਂ ਤੇ ਸਰਕਾਰ ਦੀ ਪੂਰੀ ਨਜ਼ਰ ਆ, ਪਰ ਜਿਹੜੇ ਵੱਡੇ ਅਫਸਰ ਨੇ ਉਹਨਾਂ ਨੂੰ ਲੈ ਕੇ ਸਰਕਾਰ ਹਾਲੇ ਕੋਈ ਕਾਰਵਾਈ ਕਰਨ ਦਾ ਮਨ ਨਹੀਂ ਬਣਾ ਰਹੀ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ, ਮਤਲਬ ਮੁੱਖ ਮੰਤਰੀ bhagwant mann ਹੋਣਾ ਨੇ ਇੱਕ ਸੌ ਸੈਂਤੀ ਕਰੋੜ ਰੁਪਏ ਦਾ ਜਿਹੜਾ ਅਮਰੂਦ ਘੁਟਾਲਾ ਹੋਇਆ ਸੀ, ਉਹਦੇ ਚੱਲਦਿਆਂ ਹੁਣ ਬਹੁਤ ਹੀ ਛੋਟੇ ਰੈਂਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ punjab vigilance bureau ਨੂੰ ਜਿਹੜੀ ਆ ਪ੍ਰਵਾਨਗੀ ਦੇ ਦਿੱਤੀ ਆ। ਇਹ ਅਸਲ ਦੇ ਵਿੱਚ Greater Mohali Area Development Authority, ਜਿਸ ਨੂੰ GMADA ਆਖਿਆ ਜਾਂਦਾ ਹੈ, ਉਹਨਾਂ ਵੱਲੋਂ ਹੀ ਇੱਕ ਐਰੋਸਿਟੀ ਜਿਹੜਾ ਟਾਊਨਸ਼ਿਪ ਜਿਹੜੀ ਆ ਉਹਦਾ ਵਿਸਤਾਰ ਕਰਨ, ਜਿਹਦੇ ਚੱਲਦਿਆਂ ਜ਼ਮੀਨ ਐਕਵਾਇਰ ਕਰਨੀ ਸੀ ਪਿੰਡ ਬਾਕਰਪੁਰ ਦੀ, ਤੇ ਉੱਥੇ ਫਿਰ ਵੱਡੇ ਅਧਿਕਾਰੀਆਂ ਨੇ ਮਿਲ ਕੇ ਜਿਹੜੀ ਆ ਉਹ ਵੱਡੀ ਜਿਹੜੀ ਆ ਗੇਮ ਖੇਡੀ ਤੇ ਕਰੋੜਾਂ ਰੁਪਏ ਦਾ ਗਬਨ ਕੀਤਾ। ਤੇ ਹੁਣ ਹਾਲਾਂਕਿ ਕਰੋੜਾਂ ਰੁਪਏ ਦਾ ਗਬਨ, ਲੇਕਿਨ ਹੁਣ ਤੱਕ ਜਿਹੜੇ ਅੰਕੜੇ ਸਰਕਾਰੀ ਆਏ ਨੇ ਉਹ ਇੱਕ ਸੌ ਸੈਂਤੀ ਕਰੋੜ ਦਾ ਹੀ ਗਬਨ ਦੱਸਿਆ ਜਾ ਰਿਹਾ, ਜਿਹਦੇ ਚੱਲਦਿਆਂ ਜਿੱਥੇ ਛੋਟੇ ਅਧਿਕਾਰੀਆਂ ਦੇ ਖਿਲਾਫ ਸਰਕਾਰ ਨੇ ਕਾਰਵਾਈ ਕਰਨ ਦਾ ਮਨ ਬਣਾਇਆ, ਉੱਥੇ ਵੱਡੇ ਆਫੀਸਰ ਜਿਨ੍ਹਾਂ ਦੇ ਵਿੱਚ IAS officer ਵਿਪਲ ਉਜਵਲ ਅਤੇ ਰਜੇਸ਼ ਧੀਮਾਨ, ਜਿਹੜੇ ਉਸ ਸਮੇਂ ਡਾਇਰੈਕਟਰ ਹਾਰਟੀਕਲਚਰ ਸੀ, ਇਸੇ ਤਰ੍ਹਾਂ ਸ਼ਲਿੰਦਰ ਕੌਰ ਜਿਹੜੇ ਇੰਡੀਅਨ ਫੋਰੈਸਟ ਸਰਵਿਸ ਆਫੀਸਰ ਨੇ ਅਤੇ ਇੱਕ PCS ਆਫੀਸਰ ਜਗਦੀਪ ਸਹਿਗਲ, ਇਹਨਾਂ ਦੇ ਖਿਲਾਫ ਕਰਪਸ਼ਨ ਐਕਟ ਦੇ ਸੈਕਸ਼ਨ ਸਤਾਰਾਂ ਦੇ ਤਹਿਤ ਸਰਕਾਰ ਨੇ ਪ੍ਰਵਾਨਗੀ ਨਹੀਂ ਦਿੱਤੀ, ਲੇਕਿਨ ਛੋਟੇ ਅਫਸਰਾਂ ਦੇ ਖਿਲਾਫ ਪੰਜਾਬ ਸਰਕਾਰ ਨੇ, ਮੁੱਖ ਮੰਤਰੀ bhagwant mann ਹੋਣਾ ਨੇ ਪ੍ਰਵਾਨਗੀ ਦੇ ਦਿੱਤੀ ਆ। ਦਾ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਰਾਜਮੀਤ ਸਿੰਘ ਹੋਣਾ ਦੀ ਜਿਹੜੀ ਖਬਰ ਪ੍ਰਕਾਸ਼ਿਤ ਹੋਈ ਆ ਪੇਜ ਨੰਬਰ ਦੋ ਤੇ, ਉਹਦਾ ਅਸੀਂ ਹਵਾਲਾ ਦਿੰਦੇ ਦੱਸ ਰਹੇ ਕਿ ਇਹਦੇ ਚੱਲਦਿਆਂ ਹੁਣ ਉਹਨਾਂ ਨੇ punjab vigilance bureau ਦੇ ਇੱਕ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਅਧਿਕਾਰੀਆਂ ਦੇ ਖਿਲਾਫ ਜਿਹੜਾ ਸਰਕਾਰ ਨੇ ਜਿਹੜੀ ਪ੍ਰਵਾਨਗੀ ਦਿੱਤੀ ਆ, ਜਿਨ੍ਹਾਂ ਅਫਸਰਾਂ ਦੇ ਖਿਲਾਫ ਜੋ ਜਿਹੜੇ ਛੋਟੇ ਰੈਂਕ ਦੇ ਅਧਿਕਾਰੀ ਨੇ ਜਿਹੜੇ ਪੰਜਾਬ ਦੇ ਬਾਗਬਾਨੀ ਵਿਭਾਗ ਵਿੱਚ ਕੰਮ ਕਰਦੇ ਨੇ, ਉਹਨਾਂ ਵਿੱਚ ਇੱਕ ਮੁਲਾਜ਼ਮ ਵਿਸ਼ਾਲੀ ਤੇ ਦੂਜੇ ਜਸਪ੍ਰੀਤ ਸਿੰਘ ਸੰਧੂ ਆ, ਇਹਨਾਂ ਦੇ ਖਿਲਾਫ ਪੰਜਾਬ ਸਰਕਾਰ ਨੇ ਪ੍ਰਵਾਨਗੀ ਦੇ ਦਿੱਤੀ ਹੈ, ਜਦਕਿ ਵੱਡੇ ਅਫਸਰਾਂ ਦੇ ਖਿਲਾਫ ਹਾਲੇ ਤੱਕ ਸਰਕਾਰ ਨੇ ਪ੍ਰਵਾਨਗੀ ਦੇਣ ਦਾ ਆਪਣਾ ਮਨ ਨਹੀਂ ਬਣਾਇਆ। ਹੁਣ punjab vigilance bureau ਇਹ ਜਿਹੜੇ ਦੋ ਆਫੀਸਰ ਨੇ ਛੋਟੇ ਰੈਂਕ ਦੇ, ਵਿਸ਼ਾਲੀ ਤੇ ਜਸਪ੍ਰੀਤ ਸਿੰਘ ਸੰਧੂ, ਇਹਨਾਂ ਦੇ ਖਿਲਾਫ ਹੁਣ ਕੋਰਟ ਦੇ ਵਿੱਚ ਸਰਕਾਰ ਨੂੰ, ਵਿਜੀਲੈਂਸ ਨੂੰ ਪ੍ਰੋਸੀਡਿੰਗ ਕਰਨ ਦੀ ਜਿਹੜੀ ਆ ਉਹ ਪ੍ਰਵਾਨਗੀ ਮਿਲ ਚੁੱਲੀ ਮਿਲ ਚੁੱਕੀ ਆ। ਦੋਨਾਂ ਇਹਨਾਂ ਵਿਸ਼ਾਲੀ ਤੇ ਜਸਪ੍ਰੀਤ ਸਿੰਘ ਸੰਧੂ ਹੋਣਾ ਨੂੰ ਪਿਛਲੇ ਸਾਲ ਜਿਹੜਾ ਵਾ ਸਰਕਾਰ ਜਿਹੜੇ ਵਿਜੀਲੈਂਸ ਬਿਊਰੋ ਨੇ ਸਾਲ ਵੀਹ ਸੌ ਤੇਈ ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੇ ਚੱਲਦਿਆਂ ਬਾਅਦ ਚ ਇਹਨਾਂ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ ਸੀ। ਹੁਣ ਵਿਜੀਲੈਂਸ ਦੇ ਅਧਿਕਾਰੀਆਂ ਦੇ ਮੁਤਾਬਕ ਇਸ ਵਿੱਚ ਜਿਹੜਾ ਇੱਕ ਸੌ ਸੈਂਤੀ ਕਰੋੜ ਦਾ ਗਬਨ ਹੋਇਆ ਸੀ ਅਮਰੂਦ ਘੁਟਾਲਾ, ਇਹਦੇ 'ਚ ਗਮਾਡਾ ਨੇ ਜ਼ਮੀਨ ਐਕਵਾਇਰ ਕਰਨੀ ਸੀ ਤੇ ਉਹ ਪਿੰਡ ਬਾਕਰਪੁਰ ਹੈ ਜਿਹੜਾ ਜ਼ਿਲ੍ਹਾ ਮੋਹਾਲੀ ਦਾ, ਉੱਥੇ ਹੀ ਇਸ ਇੱਕ ਸੌ ਸੈਂਤੀ ਕਰੋੜ ਦਾ ਗਬਨ ਦੱਸਿਆ ਜਾ ਰਿਹਾ। ਅਸਲ ਵਿੱਚ ਜਿਹੜੀ ਸ਼ਿਕਾਇਤ, ਜਿਹੜੇ ਦੋਸ਼ ਲਾਏ ਸੀ ਉਹ ਭੁਪਿੰਦਰ ਸਿੰਘ ਜੋ ਪਿੰਡ ਬਾਕਰਪੁਰ ਦੇ ਵਾਸੀ ਸਨ ਅਤੇ ਇੱਕ ਪ੍ਰਾਪਰਟੀ ਡੀਲਰ ਵੀ ਸਨ, ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਇਹ ਜਿਹੜੇ ਖੁਲਾਸੇ ਹੋਏ ਨੇ ਕਿ ਕਿਵੇਂ ਅਫਸਰਾਂ ਨੇ ਇਹਦੇ 'ਚ ਗਮਾਡਾ ਦੇ ਅਧਿਕਾਰੀ, ਬਾਗਬਾਨੀ ਦੇ ਅਧਿਕਾਰੀ ਜਾਂ ਹੋਰ ਅਧਿਕਾਰੀ ਕਿਵੇਂ ਮਿਲ ਕੇ ਵੱਡੀ ਜਿਹੜੀ ਖੇਡ ਆ ਉਹ ਖੇਡੀ ਹੈਗੀ, ਜਿਹਦੇ ਚੱਲਦਿਆਂ ਸਰਕਾਰੀ ਖਜ਼ਾਨੇ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾਇਆ। ਹਾਲਾਂਕਿ ਪਹਿਲਾਂ ਸ਼ੁਰੂਆਤੀ ਦੌਰ ਤੇ ਅੰਕੜੇ ਸੀ ਕਿ ਚਾਰ ਪੰਜ ਸੌ ਕਰੋੜ ਦਾ ਗਬਨ, ਲੇਕਿਨ ਹੁਣ ਤੱਕ ਇੱਕ ਸੌ ਸੈਂਤੀ ਕਰੋੜ ਰੁਪਏ ਦਾ ਗਬਨ ਹੋਇਆ। ਔਰ ਇਹਦੇ 'ਚ ਕਮਾਲ ਵਾਲੀ ਗੱਲ ਸੀ ਕਿ ਇਹਦੇ 'ਚ I S ਅਫਸਰਾਂ ਦੀਆਂ ਘਰ ਵਾਲੀਆਂ ਵੀ ਸੀ ਤੇ ਫਿਰ ਪੰਜਾਬ ਸਰਕਾਰ, punjab vigilance bureau ਤੇ I S ਅਫਸਰਾਂ ਨੇ ਇੱਕ ਕਾਢ ਕੱਢੀ ਕਿ ਜਿਹੜੇ ਪੈਸੇ ਉਹਨਾਂ ਦੇ ਖਾਤਿਆਂ 'ਚ ਕਰੋੜਾਂ ਰੁਪਏ ਗਏ ਸੀ ਉਹ ਸਰਕਾਰ ਨੂੰ ਵਾਪਸ ਕਰ ਦਿੰਦੇ ਆ ਤਾਂ ਜੋ ਉਹ ਜਿਹੜੇ ਨੇ ਫਿਰ ਸਖਤ ਕਾਰਵਾਈ ਤੋਂ ਬਚ ਜਾਣਗੇ। ਤੇ ਇਸੇ ਕਰਕੇ ਜਿਨ੍ਹਾਂ ਨੇ ਪਹਿਲਾਂ ਚੋਰੀ ਕੀਤੀ, ਗਬਨ ਕੀਤਾ, ਉਹਨਾਂ ਨੇ ਸਰਕਾਰੀ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਤੇ ਤੇ ਕਈਆਂ ਨੂੰ ਵੱਡੀ ਰਾਹਤ ਮਿਲੀ ਆ। ਇਹਦੇ 'ਚ ਕਈ ਵਪਾਰੀ ਵੀ ਸੀ ਜਿਨ੍ਹਾਂ ਨੇ ਸਰਕਾਰ ਦੇ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਵਾ ਦਿੱਤੇ, ਕਿਉਂਕਿ ਜਦ ਦਰਵਾਜ਼ਾ ਸਰਕਾਰ ਨੇ ਖੋਲ੍ਹ ਦਿੱਤਾ ਇਹਦੇ 'ਚ, ਕਿਉਂਕਿ ਦੋ ਵੱਡੇ ਅਫਸਰਾਂ ਦੀਆਂ ਘਰ ਵਾਲੀਆਂ ਸੀ, ਉਹਨਾਂ ਦੇ ਖਾਤਿਆਂ ਦੇ ਵਿੱਚ ਵੀ ਕਰੋੜਾਂ ਰੁਪਏ ਦੇ ਪੈਸੇ ਗਏ ਸੀ ਇਸੇ ਗਬਨ ਦੇ, ਜਿਸ ਕਰਕੇ ਉਹਨਾਂ ਨੇ ਪੈਸੇ ਵਾਪਸ ਕਰ ਦਿੱਤੇ ਤੇ ਫਿਰ ਸਰਕਾਰ ਢਿੱਲੀ ਪੈ ਗਈ। ਲੇਕਿਨ ਹੁਣ ਮਾਮਲਾ ਕਾਫੀ ਸੁਰਖੀਆਂ ਵਿੱਚ ਆਇਆ ਤੇ ਜਿਹਦੇ ਚੱਲਦਿਆਂ ਹੁਣ ਪੰਜਾਬ ਸਰਕਾਰ ਨੇ ਜਿਹੜੇ ਛੋਟੇ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਜਿਹੜੀ ਆ ਪ੍ਰਵਾਨਗੀ ਦੇ ਦਿੱਤੀ ਆ। ਹਾਲਾਂਕਿ ਜਦੋਂ ਇਹਨਾਂ ਨੇ ਠੱਗੀ ਮਾਰੀ ਇਹਨਾਂ ਲੋਕਾਂ ਨੇ ਮਿਲੀ ਭੁਗਤ ਦੇ ਨਾਲ, ਉਦੋਂ ਇਹ ਸੀ ਕਿ ਇਹਨਾਂ ਨੇ ਇੱਕ ਏਕੜ ਦੇ ਵਿੱਚ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਜਿਹੜੇ ਨੇ ਜਿਹੜੇ ਅਮਰੂਦਾਂ ਦੇ ਬੂਟੇ ਲਾਏ ਨੇ, ਜਦ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਨਿਯਮ ਕਹਿੰਦੇ ਨੇ ਉਹ ਆ ਕਿ ਤੁਸੀਂ ਇੱਕ ਕਿੱਲੇ ਦੇ ਵਿੱਚ ਇੱਕ ਸੌ ਬੱਤੀ ਤੋਂ ਜ਼ਿਆਦਾ ਜਿਹੜੇ ਨੇ ਅਮਰੂਦਾਂ ਦੇ ਬੂਟੇ ਨਹੀਂ ਲਾ ਸਕਦੇ, ਲੇਕਿਨ ਇਹਨਾਂ ਨੇ ਜਿਹੜੇ ਢਾਈ ਢਾਈ ਹਜ਼ਾਰ ਬੂਟੇ ਲਗਾ ਕੇ ਕਰੋੜਾਂ ਰੁਪਏ ਦਾ ਗਬਨ ਕੀਤਾ ਗਿਆ, ਜਿਹਦੇ ਚੱਲਦਿਆਂ ਜਦੋਂ ਖੁਲਾਸਾ ਹੋਇਆ। ਹਾਲਾਂਕਿ ਇਹ ਜਿਹੜਾ ਮਸਲਾ ਵਾ ਇਹ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਦਾ ਸੀ, ਲੇਕਿਨ ਕਿਸੇ ਵੀ ਸਰਕਾਰ ਨੇ ਕਾਰਵਾਈ ਨਹੀਂ ਕੀਤੀ। ਪਰ ਜਦ ਇਹ ਮਸਲਾ ਬਹੁਤ ਵੱਡਾ ਬਣ ਚੁੱਕਿਆ ਸੀ, ਕਿਉਂਕਿ ਇਹਦੇ 'ਚ ਦੋ I S officer ਨੇ, ਉਹਨਾਂ ਦੀਆਂ ਘਰਵਾਲੀਆਂ ਦੇ ਖਾਤੇ ਵਿੱਚ ਪੈਸੇ ਗਏ ਸੀ, ਜਿਸ ਕਰਕੇ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਆ। ਜਿਨ੍ਹਾਂ ਅਫਸਰਾਂ ਦੀਆਂ ਘਰਵਾਲੀਆਂ ਦੇ ਖਾਤਿਆਂ 'ਚ ਕਰੋੜਾਂ ਰੁਪਏ ਗਏ ਸੀ ਉਹਨਾਂ ਨੂੰ ਵੀ ਸਰਕਾਰ ਨੇ ਅਹੁਦੇ ਦਿੱਤੇ ਨੇ, ਕਿਸੇ ਨੂੰ ਛੁੱਟੀ ਨਹੀਂ ਕੀਤੀ, ਕਿਸੇ ਨੂੰ ਖੁੱਡੇ ਲਾਈਨ ਲਾਇਆ, ਉਹ ਵੀ ਵੱਡੇ ਅਹੁਦਿਆਂ ਦੇ ਹੁਣ ਤੱਕ ਆਨੰਦ ਮਾਣਦੇ ਰਹੇ ਨੇ, ਜਿਸ ਤੋਂ ਅੰਦਾਜ਼ਾ ਲੱਗ ਰਿਹਾ ਸੀ, ਲੋਕ ਸਹਿਜੇ ਅੰਦਾਜ਼ਾ ਲਗਾ ਚੁੱਕੇ ਸੀ ਕਿ ਵੱਡੇ ਅਫਸਰਾਂ ਦੀਆਂ ਜੇਬਾਂ ਦੇ ਵਿੱਚ ਕਾਨੂੰਨ ਆ ਤੇ ਗਰੀਬਾਂ ਵਾਸਤੇ ਜਾਂ ਆਮ ਲੋਕਾਂ ਵਾਸਤੇ ਜਿਹੜਾ ਵਾ ਫਿਰ ਕਾਨੂੰਨ ਆਪਣੇ ਹਿਸਾਬ ਦੇ ਨਾਲ ਚੱਲਦਾ। ਔਰ I S ਅਫਸਰਾਂ ਦਾ ਜਿਹੜਾ ਵਾ ਉਹਨਾਂ ਦੀਆਂ ਘਰਵਾਲੀਆਂ ਦੀ ਇੱਕ ਦਿਨ ਵੀ ਗ੍ਰਿਫਤਾਰੀ ਨਹੀਂ ਹੋਈ, ਜਦ ਕਿ ਬਾਕੀ ਜਿਹੜੀਆਂ ਨੱਬੇ ਨੱਬੇ ਸਾਲ ਦੀਆਂ ਵਿਧਵਾਵਾਂ ਔਰਤਾਂ ਜਿਹੜੇ ਧੋਖੇ ਦਾ ਸ਼ਿਕਾਰ ਹੋ ਚੁੱਕੇ ਹੈ ਜਾਂ ਕੁਝ ਵਿਧਵਾ ਔਰਤਾਂ ਸੀ ਜਿਹੜੀਆਂ ਜਿਨ੍ਹਾਂ ਨੂੰ ਵੀ ਮੁਆਵਜ਼ਾ ਮਿਲਿਆ ਸੀ, ਜਿਨ੍ਹਾਂ ਦੀ ਉੱਥੇ ਜ਼ਮੀਨਾਂ ਸੀ, ਉਹਨਾਂ ਨੂੰ ਤੇ punjab vigilance bureau ਨੇ ਝੱਟ ਗ੍ਰਿਫਤਾਰ ਕਰ ਲਿਆ ਸੀ, ਲੇਕਿਨ ਵੱਡੇ ਅਫਸਰਾਂ ਤੇ ਵੱਡੇ ਅਫਸਰਾਂ ਦੀਆਂ ਘਰਵਾਲੀਆਂ ਨੂੰ ਹੱਥ ਪਾਉਣ ਵਾਸਤੇ ਵਿਜੀਲੈਂਸ ਬਿਊਰੋ ਨੂੰ ਕਿਸੇ ਨੇ ਵੀ ਪ੍ਰਵਾਨਗੀ ਨਹੀਂ ਦਿੱਤੀ। ਲੇਕਿਨ ਹੁਣ ਸਰਕਾਰ ਨੇ ਫਿਰ ਛੋਟੇ ਮੁਲਾਜ਼ਮ ਨੇ, ਜਿਨ੍ਹਾਂ ਦਾ ਸ਼ਾਇਦ ਇੰਨੀ ਵੱਡੀ ਭੂਮਿਕਾ ਨਹੀਂ ਹੋਵੇ, ਕਿਉਂਕਿ ਵੱਡੇ ਅਫਸਰਾਂ ਦੀਆਂ ਰਿਕਮੈਂਡੇਸ਼ਨ ਤੇ, ਸਿਫਾਰਸ਼ਾਂ ਤੇ, ਉਹਨਾਂ ਦੇ ਐਕਸ਼ਨ ਤੇ ਹੀ ਛੋਟੇ ਮੁਲਾਜ਼ਮਾਂ ਨੂੰ ਕੰਮ ਕਰਨਾ ਪੈਂਦਾ, ਤੇ ਸ਼ਾਇਦ ਇਸੇ ਕਰਕੇ ਸਰਕਾਰ ਨੇ ਹੁਣ ਛੋਟੇ ਅਫਸਰਾਂ ਨੂੰ ਰਗੜਨ ਦਾ, ਦੱਬਣ ਦਾ ਫੈਸਲਾ ਕੀਤਾ, ਲੇਕਿਨ ਵੱਡੇ ਅਫਸਰ ਆ ਉਹਨਾਂ ਦੇ ਖਿਲਾਫ ਹਾਲੇ ਸਰਕਾਰ ਨੇ ਪ੍ਰਵਾਨਗੀ ਨਹੀਂ ਦਿੱਤੀ। ਜਿਹੜਾ ਕਰਪਸ਼ਨ ਐਕਟ ਆ ਉਹਦਾ ਸੈਕਸ਼ਨ ਸਤਾਰਾਂ ਵਾ ਕਿ ਕਿਸੇ ਵੀ ਸਰਕਾਰੀ ਅਧਿਕਾਰੀ ਦੇ ਖਿਲਾਫ ਅਗਰ punjab vigilance bureau ਨੇ ਕਾਰਵਾਈ ਕਰਨੀ ਆ, ਅਗਲੀ ਪ੍ਰੋਸੀਕਿਊਸ਼ਨ ਕੇਸ ਚਲਾਉਣੇ ਨੇ, ਤੇ ਫਿਰ ਪੰਜਾਬ ਸਰਕਾਰ ਕੋਲੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਲੇਕਿਨ ਫਿਲਹਾਲ ਪੰਜਾਬ ਸਰਕਾਰ ਨੇ ਜਿਨ੍ਹਾਂ ਅਫਸਰਾਂ ਦੇ ਖਿਲਾਫ ਵਿਜੀਲੈਂਸ ਨੇ ਪ੍ਰਵਾਨਗੀ ਮੰਗੀ ਆ, ਉਹ ਕਰਪਸ਼ਨ ਐਕਟ ਦੇ ਸੈਕਸ਼ਨ ਸਤਾਰਾਂ ਦੇ ਤਹਿਤ ਸਰਕਾਰ ਨੇ ਪ੍ਰਵਾਨਗੀ ਨਹੀਂ ਦਿੱਤੀ। ਉਹਨਾਂ ਅਫਸਰਾਂ ਦੇ ਵਿੱਚ ਜਿਹੜੇ ਨਾਮ ਨੇ, ਉਸ ਸਮੇਂ ਜਿਹੜੇ ਜ਼ਿੰਮੇਵਾਰ ਕੁਰਸੀਆਂ ਤੇ ਬੈਠੇ ਸੀ, ਉਹਨਾਂ ਵਿੱਚ I A S officer Vipul Ujjwal, Rajesh Dhaman, director horticulture Shalinder Kaur, ਜਿਹੜੇ ਇੰਡੀਅਨ ਫੋਰੈਸਟ ਸਰਵਿਸ ਦੇ ਜਿਹੜੇ ਅਧਿਕਾਰੀ ਨੇ, ਔਰ ਇਸੇ ਤਰ੍ਹਾਂ ਹੀ ਪੀਸੀਐਸ ਅਧਿਕਾਰੀ ਨੇ ਇੱਕ ਜਗਦੀਪ ਸੈਗਲ, ਇਹਨਾਂ ਦੇ ਖਿਲਾਫ ਪੰਜਾਬ ਸਰਕਾਰ ਨੇ ਹਾਲੇ ਪ੍ਰਵਾਨਗੀ ਨਹੀਂ ਦਿੱਤੀ। ਲੇਕਿਨ ਛੋਟੇ ਅਫਸਰਾਂ, ਛੋਟੇ ਮੁਲਾਜ਼ਮਾਂ ਦੇ ਖਿਲਾਫ ਸਰਕਾਰ ਨੇ ਵਿਜੀਲੈਂਸ ਬਿਊਰੋ ਨੂੰ ਪ੍ਰਵਾਨਗੀ ਦੇ ਦਿੱਤੀ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।